ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਤੇ ਇੱਕ ਹੋਰ ਹੁਣ ਕੇਸ ਪੈ ਗਿਆ। Bikram Singh Majithia ਨੇ ਤੇ ਇੱਕ ਭਾਰੀ ਰਕਮ ਦੇ ਕੇ ਤੇ ਇੱਕ ਬੜਾ ਹੀ ਤਗੜਾ ਵਕੀਲ ਕਰਾਇਆ ਸੀ ਬੰਗਲੌਰ ਤੋਂ, ਸ਼ੰਕਰ ਹੇਕੜੇ, ਕਿ ਮੇਰੀ ਇਹ ਜ਼ਮਾਨਤ ਕਰਵਾਏਗਾ, ਤੇ ਸ਼ੰਕਰ ਹੇਕੜੇ ਨੇ ਵੀ ਇਸ ਚੀਜ਼ ਦੀ ਗਰੰਟੀ ਦਿੱਤੀ ਕਿ ਮੈਂ ਤੁਹਾਡੀ ਜ਼ਮਾਨਤ ਕਰਵਾ ਦਾਂਗਾ, ਪਰ ਬਜਾਏ ਜ਼ਮਾਨਤ ਹੋਣ ਦੇ ਕੰਮ ਹੋ ਗਿਆ ਉਲਟਾ। Bikram Singh Majithia ਤੇ ਇੱਕ ਹੋਰ ਕੇਸ ਖੁੱਲ੍ਹ ਗਿਆ, ਬਲਕਿ Bikram Singh Majithia ਦੇ ਜਿਹੜਾ ਪੂਰਾ ਟੱਬਰ ਹੈ, ਪੂਰਾ ਪਰਿਵਾਰ ਹੈ, ਉਹਦੇ ਉੱਤੇ ਵੀ ਇੱਕ ਹੋਰ ਪਰਚਾ ਹੋ ਗਿਆ। ਇਹ ਮੁਕੰਮਲ ਡਿਟੇਲ ਕੀ ਹੈ, ਆਪਾਂ ਇਹਦੀ ਵੀਡੀਓ 'ਚ ਜਾਣਦੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਨੂੰ ਬਾਹਰ ਦੇ ਵਕੀਲ ਨੇ ਫਸਾ ਦਿੱਤਾ ਹੈ। ਯਾਨੀ ਬੰਗਲੌਰ ਤੋਂ ਬੁਲਾਏ ਉਹਨਾਂ ਨੇ ਸ਼ੰਕਰ ਹੇਗੜੇ ਕਿ ਮੇਰੀ ਜ਼ਮਾਨਤ ਹੋ ਜਾਵੇ, ਪਰ ਦੂਜੇ ਪਾਸੇ ਇਹਦਾ ਉਲਟਾ ਹੋ ਗਿਆ। ਪੰਜਾਬ ਦੀ ਸਰਕਾਰ ਨੇ, ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਦੱਸੀ ਸੀ ਕਿ ਭਾਈ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਜਨਤਾ ਇਹ ਕਦੇ ਨਹੀਂ ਚਾਹੁੰਦੀ ਕਿ ਬਿਕਰਮ ਮਜੀਠੀਆ ਬਾਹਰ ਆ ਜਾਵੇ, ਸਗੋਂ ਉਸ ਗੱਲ ਦਾ ਉਲਟਾ ਪੈ ਗਿਆ। ਯਾਨੀ Bikram Singh Majithia ਆਪਣਾ ਇੱਕ ਵਕੀਲ ਬੁਲਾਉਂਦੇ ਨੇ ਬੰਗਲੌਰ ਤੋਂ ਕਿ ਭਾਈ ਮੇਰੀ ਜ਼ਮਾਨਤ ਨਹੀਂ ਕਰਵਾ ਰਹੇ ਸਾਡੇ ਪੰਜਾਬ ਦੇ ਵਕੀਲ, ਤਾਂ ਕਹਿੰਦੇ ਜੀ ਉਹਨਾਂ ਨੂੰ ਕਰੋੜਾਂ ਰੁਪਏ ਦਿੱਤਾ ਵੀ ਪਾਣੀ ਦੇ ਵਿੱਚ ਵਗ ਗਿਆ। ਯਾਨੀ Bikram Singh Majithia ਦੇ ਉੱਤੇ ਇੱਕ ਹੋਰ ਕੇਸ ਦਰਜ ਹੋ ਗਿਆ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ, ਇਹਨਾਂ ਦੋਵਾਂ ਦੇ ਹੱਥ ਪੈਰ ਬੰਨ੍ਹਣ ਆਇਆ ਸੀ ਉਹ ਵਕੀਲ, ਕਿਉਂਕਿ ਉਹਨੇ ਦਸ ਸਾਲ ਤੱਕ ਦਾ ਕਾਲਾ ਚਿੱਠਾ ਜਿਹੜਾ ਕਿ ਆਪਣੇ ਮੁਤਾਬਕ ਸਹੀ ਸਮਝਦੇ ਹੋਇਆ ਯਾਨੀ ਉਹਨੇ ਧਰਿਆ ਜੱਜ ਸਾਹਿਬ ਦੇ ਸਾਹਮਣੇ ਕਿ ਭਾਈ ਇਹ ਬਿਕਰਮ ਮਜੀਠੀਆ ਦੀ ਸਾਰੀ ਡਿਟੇਲ ਆ ਦਸ ਸਾਲਾਂ ਦੀ। ਉਹਨਾਂ ਨੇ ਕਿਹਾ ਕਿ ਜੱਜ ਸਾਹਿਬ ਮੇਰਾ ਕਲਾਇੰਟ ਤਾਂ ਬਿਲਕੁਲ ਹੀ ਨਿਰਦੋਸ਼ ਹੈ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਮੈਂ ਪਹਿਲਾਂ ਸਵੇਰ ਜਿਹੜੀ ਵੀਡੀਓ ਪਾ ਚੁੱਕਿਆ, ਦਰਅਸਲ ਦੇ ਵਿੱਚ ਇੱਕ ਵਾਰ ਇਸ ਤਰ੍ਹਾਂ ਲੱਗਿਆ ਕਿ Bikram Singh Majithia ਦੀ ਜ਼ਮਾਨਤ ਪੱਕੀ ਹੈ, ਪਰ ਉਸਨੇ ਉਲਟਾ ਕਰ ਦਿੱਤਾ। ਮੈਂ ਇਹਦਾ ਤੁਹਾਨੂੰ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ, ਕਿਉਂਕਿ Bikram Singh Majithia ਇਕੱਲਾ ਨਹੀਂ ਬਲਕਿ ਪੂਰੇ ਟੱਬਰ ਦੇ ਉੱਤੇ, ਯਾਨੀ ਕਹਿ ਸਕਦੇ ਜਿਵੇਂ ਪੂਰੇ ਪਰਿਵਾਰ ਦੇ ਉੱਤੇ, ਯਾਨੀ ਬਹੁਤ ਸਾਰੇ ਇਹਨਾਂ ਦੇ ਲੋਕਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ। ਤਾਂ ਮਾਮਲਾ ਬੜਾ ਗੰਭੀਰ ਹੈ, ਕਿਉਂਕਿ ਇੱਕ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਪ੍ਰਧਾਨ ਨੇ, ਜਿਹੜੇ ਕਿ ਅਕਾਲ ਤਖਤ ਤੋਂ ਵੀ ਵੈਸੇ ਵੀ ਪੰਜਾਬ ਦੀ ਜਨਤਾ ਵੱਲੋਂ ਨਕਾਰੇ ਗਏ ਨੇ, ਔਰ ਦੂਜੇ ਪਾਸੇ ਕਹਿੰਦੇ ਜੀ ਸਾਡਾ ਪੰਜਾਬ ਦੇ ਅੰਦਰ ਬਹੁਤ ਵੱਡਾ ਜ਼ੋਰਦਾਰ ਬੋਲਬਾਲਾ ਅੱਜ ਕੱਲ੍ਹ, ਯਾਨੀ ਰੈਲੀ ਤੇ ਰੈਲੀ ਕਰ ਰਹੇ ਸੀ, ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੀ ਐਕਟਿੰਗ ਕਰ ਰਹੇ ਸੀ ਦਰਅਸਲ ਦੇ ਵਿੱਚ ਉਹ ਸਾਰੀ ਧਰੀ ਦੀ ਧਰੀ ਰਹਿ ਗਈ ਹੈ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਵੱਡੇ ਦਾਅਵੇ ਦੇ ਨਾਲ ਕਹੀ ਸੀ, ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸੰਬੋਧਨ ਹੁੰਦਿਆਂ ਕਹੀ ਸੀ ਕਿ ਅਸੀਂ Bikram Singh Majithia ਨੂੰ ਜੇਲ੍ਹ ਦੇ ਅੰਦਰੋਂ ਕਦੇ ਨਹੀਂ ਨਿਕਲਣ ਦੇਵਾਂਗੇ, ਪਰ ਦਰਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਹੁਣ ਬਹੁਤ ਸਾਰੇ ਲੋਕਾਂ ਦੇ ਉੱਤੇ ਕਹਿ ਸਕਦੇ ਹਾਂ ਪਰਚਾ ਦਰਜ ਹੋ ਚੁੱਕਿਆ। ਤਾਂ ਮਾਮਲਾ ਕੀ ਹੈ?
ਕਿਉਂਕਿ ਜਦੋਂ ਵਿਜੀਲੈਂਸ ਇਹਨਾਂ ਨੂੰ ਹੁਣ ਫੇਰ ਤੋਂ ਜਿਹੜੀ ਰੇਡ ਵੱਜੀ ਹੈ, ਇਹਨਾਂ ਨੇ ਫੇਰ ਤੋਂ ਰੁਕਾਵਟ ਪਾਈ ਹੈ। ਯਾਨੀ ਇਹਨਾਂ ਦੇ ਸਮਰਥਕ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਨੇ ਜਿਹੜੇ ਕਹਿੰਦੇ ਜੀ ਅਸੀਂ ਅਕਾਲੀ ਦਲ ਨਾਲ ਕੱਟੜ ਤੇ ਅਸੀਂ Bikram Singh Majithia ਦੇ ਲਈ ਮਰ ਵੀ ਸਕਦੇ ਹਾਂ। ਬਹੁਤ ਸਾਰੇ ਲੋਕ ਹੈਗੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਮੈਂ ਤੁਹਾਨੂੰ ਹੁਣ ਪਹਿਲੀ ਖਬਰ ਦਿਖਾਉਣੀ ਚਾਹੂੰਗਾ ਕਿ Bikram Singh Majithia ਦੇ ਸਮਰਥਕਾਂ ਨੇ ਰੁਕਾਵਟ ਕਿਵੇਂ ਪਾ ਦਿੱਤੀ ਸੀ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਮਜੀਠੀਆ ਦੀ ਰਿਹਾਇਸ਼ ਤੇ ਰੇਡ ਕਰਨ ਜਦੋਂ ਵਿਜੀਲੈਂਸ ਦੀ ਟੀਮ ਪਹੁੰਚੀ ਸੀ ਤਾਂ ਇਸੇ ਤਰ੍ਹਾਂ ਹੀ ਇਲਜ਼ਾਮ ਲੱਗੇ ਨੇ ਕਿ ਬਿਕਰਮ ਮਜੀਠੀਆ ਦੇ ਵੱਲੋਂ, ਉਹਨਾਂ ਦੇ ਸਾਥੀਆਂ ਦੇ ਵੱਲੋਂ ਜੋ ਕਿ ਵਿਜੀਲੈਂਸ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ, ਰੁਕਾਵਟ ਪਾਈ ਗਈ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਪੱਚੀ ਜੂਨ ਨੂੰ ਹੀ ਦਰਜ ਹੋ ਗਿਆ ਸੀ, ਕਿਉਂਕਿ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਨੂੰ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਉਸ ਤੋਂ ਕੁਝ ਦਿਨ ਬਾਅਦ ਚ ਦਰਅਸਲ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗਦੇ ਨੇ। ਦਰਅਸਲ ਪੱਚੀ ਜੂਨ ਨੂੰ ਜਦੋਂ ਕਿ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਰੇਡ ਕੀਤੀ ਜਾਂਦੀ ਹੈ, ਤਿੰਨ ਚਾਰ ਘੰਟੇ ਤੱਕ ਲਗਾਤਾਰ ਸਵਾਲ ਜਵਾਬ ਹੁੰਦੇ ਨੇ। ਇਸ ਦੇ ਵਿਚਾਲੇ ਬਿਕਰਮ ਮਜੀਠੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਅਲੱਗ-ਅਲੱਗ ਜਾਰੀ ਕੀਤੀਆਂ ਜਾਂਦੀਆਂ ਨੇ, ਕਾਫੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਉਂਦੀ ਹੈ। ਤਾਂ ਦਰਅਸਲ ਉਸੇ ਮਾਮਲੇ ਨੂੰ ਉਸੇ ਦਿਨ ਨੂੰ ਹੀ ਪੂਰਾ ਆਧਾਰ ਬਣਾਇਆ ਗਿਆ, ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗੇ ਨੇ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਐਫ ਆਈ ਆਰ ਦਰਜ ਕੀਤੀ ਗਈ ਹੈ।
ਤਾਂ ਸੁਣ ਲਿਓ ਪੰਜਾਬ ਵਾਲੇ, ਇੱਕ ਨਵਾਂ ਕੇਸ ਠੋਕ ਦਿੱਤਾ ਬਿਕਰਮ ਮਜੀਠੀਆ ਦੇ ਉੱਤੇ ਔਰ ਉਹਨਾਂ ਵਰਕਰਾਂ ਦੇ ਉੱਤੇ ਜਿਹੜੇ ਕਹਿੰਦੇ ਸੀ ਅਸੀਂ ਬਿਕਰਮ ਮਜੀਠੀਆ ਦੇ ਕੱਟੜ ਸਮਰਥਕ ਹਾਂ। ਕਿਉਂਕਿ ਮੈਂ ਪਰਿਵਾਰ ਕਿਉਂ ਕਿਹਾ ਸ਼ੁਰੂਆਤ ਦੇ ਵਿੱਚ, ਪਹਿਲੀ ਇਹ ਗੱਲ ਦੱਸਦਾ, ਕਿਉਂਕਿ ਪੰਜਾਬ ਦੇ ਸਾਡੇ ਕਈ ਭੈਣ ਭਰਾ ਕਹਿਣਗੇ ਕਿ ਗੱਲ ਫੇਕ ਆ। ਨਹੀਂ, ਜਿਹੜਾ ਇਹਨਾਂ ਦਾ ਪਰਿਵਾਰ ਹੈ ਬਿਕਰਮ ਸਿੰਘ ਮਜੀਠੀਏ ਦਾ, ਉਹ ਦਰਅਸਲ ਦੇ ਵਿੱਚ ਇਹਨਾਂ ਦੇ ਸਮਰਥਕ ਹੀ ਨੇ। ਉਹ ਕਹਿੰਦੇ ਆ ਜੀ ਬਿਕਰਮ ਮਜੀਠੀਏ ਦੇ ਲਈ ਅਸੀਂ ਜਾਨ ਵੀ ਦੇ ਸਕਦੇ ਹਾਂ। ਪਰ ਅੱਜ ਕੱਲ Bikram Singh Majithia ਨੂੰ ਬਹੁਤ ਵੱਡਾ ਇੱਕ ਹੋਰ ਖਤਰਾ ਪੈਦਾ ਹੋ ਗਿਆ। ਉਸ ਖਬਰ ਨੂੰ ਵੀ ਤੁਹਾਡੇ ਮੈਂ ਸਾਹਮਣੇ ਧਰਨਾ ਚਾਹੂੰਗਾ, ਕਿਉਂਕਿ ਕਈ ਵਾਰ ਇਹ ਮੈਂ ਨਹੀਂ ਕਹਿੰਦਾ, ਕਈ ਵਾਰ ਉਹਨਾਂ ਦੇ ਵਕੀਲਾਂ ਵੱਲੋਂ ਬਿਆਨ ਦਿੱਤੇ ਗਏ, ਉਹਨਾਂ ਦੀ ਖੁਦ ਘਰਵਾਲੀ ਵੱਲੋਂ ਬਿਆਨ ਦਿੱਤੇ ਗਏ ਨੇ। ਖੁਦ Bikram Singh Majithia ਨੇ ਡਿਮਾਂਡ ਕੀਤੀ ਹੈ, ਕਹਿੰਦਾ ਜੀ ਮੈਨੂੰ ਜੇਲ੍ਹ ਦੇ ਵਿੱਚ ਉਹਨਾਂ ਕੈਦੀਆਂ ਦੇ ਨਾਲ ਹਾਲੇ ਤੱਕ ਰੱਖਿਆ ਹੋਇਆ, ਬਹੁਤ ਟਾਈਮ ਦੀ ਪਟੀਸ਼ਨ ਪਾ ਰੱਖੀ ਹੈ ਕੋਰਟ ਦੇ ਅੰਦਰ ਕਿ ਮੈਨੂੰ ਇਹਨਾਂ ਕੈਦੀਆਂ ਤੋਂ ਵੱਖ ਕੀਤਾ ਜਾਵੇ। ਪਰ ਦਰਅਸਲ ਦੇ ਵਿੱਚ ਉਹਨੂੰ ਪੰਜਾਬ ਦੀ ਸਰਕਾਰ ਵੀ ਅਹਿਸਾਸ ਕਰਵਾਉਣਾ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਤੁਸੀਂ ਨਿਰਦੋਸ਼ ਲੋਕਾਂ ਨੂੰ ਚਿੱਟੇ ਦੇ ਨਾਲ ਮਾਰਿਆ ਔਰ ਚਿੱਟੇ ਦੇ ਨਾਲ ਪੰਜਾਬ ਦੇ ਅੰਦਰ ਨਵੀਂ ਪੀੜ੍ਹੀ ਨੂੰ ਖਤਮ ਕਰਨ ਦਾ ਕੰਮ ਕੀਤਾ ਤੁਹਾਡੇ ਇਸ ਪੈਸੇ ਨੇ, ਜਿਹੜਾ ਤੁਸੀਂ ਕਹਿੰਦੇ ਹੋ ਪੈਸਾ ਸਾਡੇ ਕੋਲੇ ਆਉਣਾ ਚਾਹੀਦਾ, ਚਾਹੇ ਪੰਜਾਬ ਖੂਹ ਵਿੱਚ ਜਾਵੇ। ਪਰ ਅੱਜ ਉਹੀ ਸਰਕਾਰ ਪੰਜਾਬ ਦੀ ਅੱਡੀ ਚੋਟੀ ਦਾ ਜ਼ੋਰ ਲਾ ਲਓ ਭਾਵੇਂ, ਪੰਜਾਬ ਦੀ ਸਰਕਾਰ ਕਹਿੰਦੀ ਹੁਣ ਨਹੀਂ ਨਿਕਲਣ ਦਿੰਦੇ। ਇਹ ਭਗਵੰਤ ਮਾਨ ਕਹਿ ਰਿਹਾ, ਜਿਹੜੇ ਬਿਆਨ ਮੈਂ ਤੁਹਾਨੂੰ ਦੇ ਰਿਹਾ ਇਹ ਸਾਰੇ ਭਗਵੰਤ ਮਾਨ ਮੁੱਖ ਮੰਤਰੀ ਦੇ ਨੇ। ਕਹਿੰਦਾ ਜੀ ਅਸੀਂ ਪੱਕੇ ਪੈਰਾਂ ਦੇ ਉੱਤੇ ਚੱਕਿਆ ਤੇ ਚੱਕਣਾ ਵੀ ਚਾਹੀਦਾ ਸੀ, ਕਿਉਂਕਿ ਮੁੱਖ ਮੰਤਰੀ ਦਾ ਸਮਰਥਨ ਪੂਰਾ ਪੰਜਾਬ ਕਰ ਰਿਹਾ ਭਾਈ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਗੱਲਾਂ ਦੇ ਉੱਤੇ ਚੱਲਣ ਵਾਲਾ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦਾ ਫੇਰ ਤੋਂ ਇੱਕ ਲੋਕਪ੍ਰਿਯ ਨੇਤਾ ਬਣ ਚੁੱਕਿਆ। ਹਾਂ, ਕੁਝ ਗੱਲਾਂ ਜ਼ਰੂਰ ਨੇ, ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਹੈ, ਇਹਦਾ ਲੋਕ ਵੱਡੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਆ, ਕਿਸਾਨ ਭਾਈਚਾਰਾ, ਇਹਨਾਂ ਨੂੰ ਵੀ ਚਾਹੀਦਾ। ਮੈਂ ਵੀ ਕਹਿਣਾ ਚਾਹੁੰਦਾ, ਦੇਖੋ ਜਿਹੜੇ ਪੰਜਾਬ ਦੇ ਅੰਦਰ ਇਫੈਕਟ ਨੇ ਕਿਸੇ ਵੀ ਗੱਲ ਨੂੰ ਲੈ ਕੇ ਪੈਂਦੇ ਨੇ, ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਭਾਈ ਇਹਨਾਂ ਨੂੰ ਵਾਪਸ ਲਿਆ ਜਾਵੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿੰਨਾ ਭਾਈਚਾਰਾ ਤੁਸੀਂ ਕਾਇਮ ਕਰ ਸਕਦੇ ਹੋ ਕਰੋ, ਕਿਉਂਕਿ ਆਉਣ ਵਾਲਾ ਟਾਈਮ ਹੈ ਜਿਹੜਾ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਲੋਕਾਂ ਦੇ ਉੱਤੇ ਬਹੁਤ ਵੱਡਾ ਭਾਰੀ ਸੰਕਟ ਆ ਸਕਦਾ। ਕਿਉਂ ਆ ਸਕਦਾ? ਕਿਉਂਕਿ ਜੇਕਰ ਭੁੱਲੇ ਭਟਕੇ ਵੀ ਲੋਕ ਤਖਤਾ ਪਲਟ ਕਰ ਦਿੰਦੇ ਨੇ ਸਰਕਾਰ ਦਾ, ਤੇ ਇੱਥੇ ਸਰਕਾਰ ਅਕਾਲੀ ਦਲ ਦੀ ਬਣ ਜਾਂਦੀ ਹੈ, ਤਾਂ ਪੰਜਾਬ ਦੇ ਅੰਦਰ ਕੱਲੇ ਕੱਲੇ ਬੱਚੇ ਨੂੰ ਕੋਹ ਕੋਹ ਕੇ ਫਿਰ ਤੋਂ ਮਾਰਿਆ ਜਾਣਾ ਤੇ ਬਿਆਸੀ ਤੇ ਚੁਰਾਸੀ ਵਾਲਾ ਮਾਹੌਲ ਉਹ ਤੁਹਾਡੇ ਸਾਹਮਣੇ ਆਉਣਾ। ਕਿਉਂਕਿ ਜਿਹੜੇ ਲੋਕ ਬਾਦਲਕਿਆਂ ਦੀ ਗੱਲ ਕਰ ਰਿਹਾ ਮੈਂ, ਜਿਹੜੇ ਲੋਕ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ, ਪੰਜਾਬ ਦੀ ਮੌਜੂਦਾ ਸਰਕਾਰ ਦੇ ਵਿੱਚ ਰਹਿੰਦੇ ਹੋਏ ਪ੍ਰਸ਼ਾਸਨ ਨੂੰ ਧਮਕੀ ਦੇ ਸਕਦੇ, ਇੱਕ ਸਾਬਕਾ ਡੀਜੀਪੀ ਨੂੰ ਧਮਕੀ ਦੇ ਸਕਦੇ ਨੇ, ਤਾਂ ਹੁਣ ਤੁਸੀਂ ਆਪ ਸਮਝ ਲਓ ਇਸ ਗੱਲ ਤੋਂ ਕਿ ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਬਾਦਲਾਂ ਦੇ ਹੱਥ ਤੁਸੀਂ ਆਪਣੇ ਪੰਜਾਬ ਦੀ ਚਾਬੀ ਫੜਾ ਦਿੱਤੀ ਤੇ ਤੁਹਾਡੇ ਨਾਲ ਜਾਂ ਸਾਡੇ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਪੰਜਾਬ ਵਾਲੇ, ਮੈਂ ਬਾਰ-ਬਾਰ ਕਹਿਣਾ, ਗੱਲ ਉਹੀ ਚੁਣੋ। ਦੇਖੋ, ਨਿੱਜੀ ਦੁਸ਼ਮਣੀ ਨਾ ਕਿਸੇ ਨਾਲ ਹੈਗੀ ਆ ਨਾ ਲੋੜ ਹੈ, ਪਰ ਗੱਲ ਉਹ ਚੁਣੋ ਜਿਹੜੀ ਪੰਜਾਬ ਦੇ ਹਿੱਤਾਂ ਵਿੱਚ ਹੋਵੇ, ਪੰਜਾਬੀਅਤ ਦੇ ਹਿੱਤ ਵਿੱਚ ਹੋਵੇ। ਤਾਂ ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਇਸ ਤੋਂ ਵੀ ਵੱਧ ਖੁਸ਼ਹਾਲੀ ਆ ਜਾਏ। ਯਾਰ, ਪੰਜਾਬ ਚਿੱਟੇ ਦੇ ਨਾਲ ਮਾਰਿਆ ਗਿਆ, ਇਹ ਗੱਲ ਨੂੰ ਮੰਨਣਾ ਪੈਣਾ ਪੰਜਾਬ ਵਾਲੇ ਸਾਰੇ ਵਾਸੀਆਂ ਨੂੰ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Bikram Singh Majithia ਨੇ ਇੱਕ ਭਾਰੀ ਰਕਮ ਦੇ ਕੇ, ਕਰੋੜਾਂ ਰੁਪਈਆ ਦੇ ਕੇ ਬੰਗਲੌਰ ਤੋਂ ਸ਼ੰਕਰ ਹੇਗੜੇ, ਇੱਕ ਮੰਨੇ ਤੰਨੇ ਵਕੀਲ, ਬਹੁਤ ਹੀ ਤਗੜੇ ਵਕੀਲ ਮੰਗਵਾਏ ਸੀ ਤਾਂ ਕਿ ਮੇਰੀ ਜ਼ਮਾਨਤ ਹੋ ਸਕੇ। ਤੇ ਸ਼ੰਕਰ ਹੇਗੜੇ ਨੇ ਵੀ ਇਸ ਚੀਜ਼ ਦਾ ਗਰੰਟੀ ਦਿੱਤੀ ਸੀ ਕਿ ਮੈਂ ਤੁਹਾਡੀ ਜ਼ਮਾਨਤ ਕਰਵਾ ਦਾਂਗਾ, ਪਰ ਬਜਾਏ ਕੱਲ੍ਹ ਜ਼ਮਾਨਤ ਹੋਣ ਦੇ Bikram Singh Majithia ਉੱਤੇ ਇੱਕ ਹੋਰ ਕੇਸ ਪੈ ਗਿਆ, ਕਿਉਂਕਿ ਇਹਨਾਂ ਨੇ ਸਰਕਾਰੀ ਜਿਹੜੇ ਅਮਲਾ ਸੀ, ਸਰਕਾਰੀ ਲੋਕ ਸੀ, ਉਹਨਾਂ ਦੇ ਕੰਮ ਦੇ ਵਿੱਚ ਮੁਦਾਖਲਤ ਕੀਤੀ, ਉਹਨਾਂ ਨੂੰ ਉਹਨਾਂ ਦਾ ਕੰਮ ਨਹੀਂ ਸਹੀ ਤਰ੍ਹਾਂ ਕਰਨ ਦਿੱਤਾ। ਤੇ ਸਰਕਾਰੀ ਇਹ ਕੰਮ ਦੇ ਵਿੱਚ ਮੁਦਾਖਲਤ ਕਰਨਾ ਵੀ ਇੱਕ ਜੁਰਮ ਹੈ, ਜਿਹੜਾ ਕਿ Bikram Singh Majithia ਤੇ ਉਹਨਾਂ ਦੇ ਜਿਹੜੇ ਸਮਰਥਕ ਸੀ ਉਹਨਾਂ ਨੇ ਕੀਤਾ ਸੀ ਛੇ ਜੂਨ ਨੂੰ, ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਵਿਜੀਲੈਂਸ ਦੀਆਂ ਟੀਮਾਂ ਗਈਆਂ ਸੀ। ਤੇ ਹੁਣ ਉਹ ਕੇਸ ਵੀ ਇਹਨਾਂ ਉੱਤੇ ਪੈ ਗਿਆ ਵੈ। ਤੇ ਬਜਾਏ ਹੁਣ ਇਹ ਬਾਹਰ ਆਉਣ ਦੇ ਹੋਰ ਕਸੂਤਾ ਫਸ ਗਿਆ Bikram Singh Majithia, ਬੁਰਾ ਫਸ ਗਿਆ, ਕਿਉਂਕਿ ਸੀਐਮ ਭਗਵੰਤ ਮਾਨ ਸਾਹਿਬ ਵੀ ਆਪਣਾ ਫੁੱਲ ਜ਼ੋਰ ਲਾ ਰਹੇ ਹੈ। ਇਸੇ ਤਰ੍ਹਾਂ ਪੰਜਾਬ ਦੀ ਆਵਾਮ ਦੀ ਪੂਰੀ ਸਪੋਰਟ ਮੁੱਖ ਮੰਤਰੀ ਸਾਹਿਬ ਦੇ ਨਾਲ ਹੈ, ਕਿਉਂਕਿ ਇਹ ਸਾਰੇ ਪੰਜਾਬ ਦੇ ਲੋਕ ਤੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਕਿ Bikram Singh Majithia ਬਾਹਰ ਨਾ ਆਵੇ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਕਿਉਂਕਿ Bikram Singh Majithia ਨੇ ਤੇ ਜਿਹੜੇ ਬਾਦਲ ਪਰਿਵਾਰ ਹੈ, ਨੇ ਪੰਜਾਬ ਨੂੰ ਬਹੁਤ ਨੁਕਸਾਨ ਪਹੁੰਚਾਇਆ। ਦੇਖ ਲਓ ਕਿਸ ਤਰ੍ਹਾਂ ਨੌਜਵਾਨਾਂ ਦਾ ਮੁਸਤਕਬਲ ਤਬਾਹ ਕੀਤਾ, ਉਹਨਾਂ ਨੂੰ ਨਸ਼ਿਆਂ ਤੇ ਲਾਇਆ, ਕਈ ਮਾਵਾਂ ਦੇ ਘਰ ਉਜਾੜੇ ਹੈ। ਤੇ ਹੁਣ ਇਹਨਾਂ ਹਰ ਪੰਜਾਬ ਦੇ ਲੋਕ ਦੀ ਇਹੀ ਆਵਾਮ ਹੈ, ਜਿਹੜੇ ਪੰਜਾਬ ਦੇ ਲੋਕ, ਪੰਜਾਬ ਦੀ ਆਵਾਮ, ਉਹਨਾਂ ਦੀ ਇਹੀ ਮੰਗ ਹੈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਬਾਕੀ ਵੀਰੋ, ਵਿਕ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਹੈ, ਇਹ ਬਹੁਤ ਹੀ ਵਧੀਆ ਕੰਮ ਕਰਨ ਦੇ ਹੈ। ਜੋ ਜੋ ਕਿਹਾ ਉਹਨਾਂ ਨੇ ਪੂਰਾ ਕਰਨ ਦੇ ਹੈ। ਜਿਹੜੇ ਜਿਹੜੇ ਵੀ ਨਸ਼ਾ ਤਸਕਰੀ ਸੀ, ਉਹਨਾਂ ਸਾਰਿਆਂ ਦੇ ਘਰਾਂ 'ਤੇ ਉਹਨਾਂ ਨੇ ਪੀਲੇ ਪੰਜੇ ਵੀ ਚਲਾਏ ਹੈ। ਹੁਣ ਇਹਨਾਂ ਦੇ ਘਰਾਂ ਉੱਤੇ ਵੀ ਪੰਜਾਬ ਦੀ ਮੰਗ ਹੈ ਆਵਾਮ ਦੀ ਕਿ ਇਹਨਾਂ ਦੇ ਘਰਾਂ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਏ ਤੇ ਮੁੱਖ ਮੰਤਰੀ ਸਾਹਿਬ ਆਪਣੇ ਵਾਅਦੇ ਪੂਰੇ ਕਰਨ ਦੇ ਆ। ਬਾਕੀ ਵੀਰੋ, ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਕੰਮ ਕਿਸ ਤਰ੍ਹਾਂ ਦੇ ਲੱਗਣ ਦੇ ਆ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।